ਉਹ ਕਹਿੰਦੇ ਕਿ ਸਾਡੇ ਸਾਡੀ ਜਗ੍ਹਾ ਹੈਗੀ ਹੈ, ਉਹਨਾਂ ਨੇ ਆ ਕੇ ਤਾਲਾ ਤੋੜਾ ਸਾਡਾ, ਮੂਰਤੀਆਂ ਦਾ ਕਰਨ ਲੱਗੇ, ਚੱਕ ਕੇ ਬਾਹਰ ਸੁੱਟਣ ਲੱਗੇ।
ਤੋਂ ਵਿਸ਼ਾਲ ਜੀ ਆ ਗਏ।
ਇਧਰੋਂ ਭਾਜੀ ਆਏ, ਫਿਰ ਇਹਨਾਂ ਨੇ ਥੋੜਾ ਬਚਾਵ ਕੀਤਾ।
ਜਦੋਂ ਕੋਰਟ 'ਚ ਮੈਟਰ ਚੱਲ ਰਿਹਾ, ਉਹਨਾਂ ਨੇ ਸਾਡੇ ਖਿਲਾਫ ਕੀਤਾ ਹੋਇਆ ਸੀ, ਉਹਨਾਂ ਦੇ ਖਿਲਾਫ ਕੀਤਾ। ਜਦੋਂ ਕੋਰਟ 'ਚ ਮੈਟਰ ਚੱਲ ਰਿਹਾ ਉਹਨਾਂ ਦਾ, ਆ ਕੇ ਤਾਲੇ ਤੋੜ ਕੇ ਇੱਦਾਂ ਮੂਰਤੀਆਂ ਬਾਹਰ ਸਿੱਟਣ ਦਾ ਕੀ ਮਤਲਬ ਹੈ? ਜਦੋਂ ਅਸੀਂ ਥਾਣੇ ਜਾਣ ਲੱਗੇ, ਸਾਰਿਆਂ ਨੂੰ ਬਾਹਰ ਕੱਢ ਕੇ ਕਹਿੰਦੇ ਜੀ ਇਹਦੀ ਚਾਬੀ ਤਾਂ ਪੁਲਿਸ ਕੋਲ ਰਹੂਗੀ। ਪੁਲਿਸ ਕੋਲ ਕੀ ਅਧਿਕਾਰ ਹੈ ਜੀ ਮੰਦਰਾਂ ਦੀ ਚਾਬੀ ਰੱਖਣ ਦਾ? ਪੁਲਿਸ ਧਾਰਮਿਕ ਸਥਾਨਾਂ ਨੂੰ ਕਿੱਦਾਂ ਬੰਦ ਕਰ ਸਕਦੀ ਹੈ?
ਲੇਕਿਨ ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣਾ ਗਣੇਸ਼ ਨਗਰ ਦੇ ਵਿੱਚ ਆ ਮੂਰਖਾਂ ਵੱਲੋਂ ਆ ਦੇਖੋ ਜੀ ਤਾਲਾ ਲਗਾ ਦਿੱਤਾ ਗਿਆ। ਕਮਾਲ ਦੀ ਗੱਲ ਹੈ ਯਾਰ, ਮੈਂ ਕਹਿੰਦਾ ਇਹਨਾਂ ਦੀ ਸੋਚ ਕੀ ਹੋਏਗੀ?
ਇੱਥੇ ਧਾਰਮਿਕ ਸਥਾਨ ਹੈ, ਇੱਥੇ ਪਾਠ ਪੂਜਾ ਹੋ ਰਹੀ ਹੈ, ਸਾਡੇ ਭਗਵਾਨ ਇੱਥੇ ਮੌਜੂਦ ਨੇ, ਰੋਜ਼ ਸਵੇਰੇ ਸ਼ਾਮੀ ਭੋਗ ਲੱਗਦਾ। ਹੁਣ ਉਹਨੂੰ ਭੋਗ ਕੌਣ ਲਗਾਏਗਾ? ਸਾਡੀਆਂ ਪਾਠ ਪੂਜਾਵਾਂ ਤੁਸੀਂ ਰੁਕਾ ਦਿੱਤੀਆਂ। ਦੇਖੋ ਜੀ, ਜੇ ਇਦਾਂ ਹੀ ਧੱਕਾ ਰਹੇਗਾ, ਅਸੀਂ ਤਾਂ ਹਾਈ ਕੋਰਟ ਤੱਕ ਜਾਵਾਂਗੇ।
ਬਹੁਤ ਹੀ ਉਹਨੇ ਗਲਤ ਕੀਤਾ ਵਾ ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਮੰਗ ਕਰਦੇ, ਐਸਐਚਓ ਪਹਿਲੀ ਗੱਲ ਤਾਲਾ ਲਾ ਹੀ ਨਹੀਂ ਸਕਦਾ ਧਾਰਮਿਕ ਸਥਾਨ ਤੇ, ਉਹਦੇ ਤੇ ਵੀ ਜਿਹੜੀ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਹੈ।
ਨਕਲੀ ਕਾਗਜ਼ ਲਈ ਫਿਰਦੇ ਆ। ਉਹ ਸੰਤਨੀ ਕੋਲ ਜਿਹੜੇ ਇੱਥੇ ਜਗ੍ਹਾ ਮਹੱਲੇ ਨੇ, ਤਿੰਨ ਮਹੱਲਿਆਂ ਨੇ ਬਣਾ ਕੇ ਉਹਨੂੰ ਬਿਠਾ ਬੈਠਣ ਲਈ ਇਜਾਜ਼ਤ ਦਿੱਤੀ ਸੀ, ਨਾ ਕਿ ਵੇਚਣ ਲਈ, ਨਾ ਕਿਸੇ ਦੇ ਨਾਮ ਚੜਾਉਣ ਲਈ। ਤੇ ਇਹ ਕੱਲ ਇਹਨਾਂ ਨੇ ਮੂਰਤੀਆਂ ਸਾਡੀਆਂ ਦੀ ਬੇਅਦਬੀ ਕੀਤੀ, ਰਾਮ ਜੀ ਦੀ, ਠਾਕੁਰ ਜੀ ਦੀ ਮੂਰਤੀ ਦੀ ਬੇਅਦਬੀ ਕੀਤੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਊਗੀ ਆਸਥਾ ਦੀ। ਆਸਥਾ ਇੱਕ ਮੰਦਰਾਂ, ਮਸਜਿਦ ਜਾਂ ਗੁਰਦੁਆਰੇ ਨਾਲ ਹੁੰਦੀ ਹੈ ਕਿ ਪ੍ਰਭੂ ਦੇ ਚਰਨਾਂ ਦੇ ਵਿੱਚ ਵਿਰਾਜਮਾਨ ਹੋ ਕੇ ਪ੍ਰਭੂ ਦੀ ਹਾਜ਼ਰੀ ਲਗਾ ਕੇ ਆਸਥਾ ਦਾ ਪ੍ਰਤੀਕ ਦਿੱਤਾ ਜਾਂਦਾ। ਲੇਕਿਨ ਗਣੇਸ਼ ਨਗਰ ਗਲੀ ਨੰਬਰ ਅੱਠ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਇੱਕ ਮੰਦਿਰ ਸੀਗਾ, ਪੁਰਾਣਾ ਮੰਦਿਰ ਹੈ, ਦੱਸਿਆ ਜਾਂਦਾ ਕਿ ਮੰਦਿਰ ਹੈਗਾ, ਲੇਕਿਨ ਕਾਰਪੋਰੇਸ਼ਨ ਦੇ ਵਿੱਚ ਚੜਿਆ ਕਿ ਨਹੀਂ ਚੜਿਆ ਉਹ ਵੀ ਅਸੀਂ ਪੁੱਛਾਂਗੇ। ਲੇਕਿਨ ਵਿਵਾਦ ਕੀ ਹੋ ਜਾਂਦਾ, ਕੱਲ ਨੂੰ ਉੱਥੇ ਐਸਐਚਓ ਪਹੁੰਚ ਜਾਂਦੇ ਨੇ, ਐਸਐਚਓ ਪਹੁੰਚਦੇ ਨੇ, ਉਸ ਤੋਂ ਬਾਅਦ ਵਿਵਾਦ ਹੋ ਜਾਂਦਾ। ਵਿਵਾਦ ਆ ਹੋ ਜਾਂਦਾ ਕਿ ਮੰਦਿਰ ਦੀ ਜਿਹੜੀ ਤਾਲੇ ਦੀ ਜਿਹੜੀ ਚਾਬੀ ਹੈ, ਐਸਐਚਓ ਖੁਦ ਆਪਣੇ ਨਾਲ ਲੈ ਜਾਂਦੇ, ਮਹੱਲੇ ਵਾਲਿਆਂ ਦਾ ਕਹਿਣਾ ਵਾ। ਲੇਕਿਨ ਉਸ ਤੋਂ ਬਾਅਦ ਤੁਸੀਂ ਉੱਤੇ ਤਸਵੀਰ ਦੇਖ ਸਕਦੇ ਹੋ, ਜੈ ਸ਼੍ਰੀ ਰਾਧਾ ਰਾਣੀ ਮੰਦਿਰ, ਇਹ ਮੰਦਿਰ ਦੀ ਤਸਵੀਰ ਹੈ, ਅੰਦਰ ਮੂਰਤੀਆਂ ਨੇ, ਲੇਕਿਨ ਚਾਬੀ ਐਸਐਚਓ ਕੋਲ ਅੰਦਰ ਦਿਖਾ ਦਿੰਦੇ। ਮਹੱਲੇ ਦੇ ਮਹਿਲਾ ਮੌਜੂਦ ਹੈ। ਕਿੰਨੇ ਸਾਲ ਪੁਰਾਣਾ ਮੰਦਿਰ ਹੈ?
ਤੀਹ ਸਾਲ ਪੁਰਾਣਾ।
ਹਾਂਜੀ, ਤੀਹ ਸਾਲ ਪੁਰਾਣਾ।
ਤੀਹ ਸਾਲ ਪੁਰਾਣਾ।
ਕਿਸ ਕਿਸ ਦੀ ਮੂਰਤੀ ਲੱਗੀ ਹੋਈ ਸੀ, ਕਿਹਦੀ ਕਿਹਦੀ ਪੂਜਾ ਕਰਦੇ ਸੀ?
ਰਾਧਾ ਕ੍ਰਿਸ਼ਨ, ਹਨੂਮਾਨ ਜੀ ਦੀ।
ਰਾਧਾ ਰਾਣੀ ਜੀ ਔਰ ਮਾਤਾ ਸ਼ੇਰਾ ਵਾਲੀ ਬੈਠ ਵਿਰਾਜਮਾਨ ਤੇ ਇਧਰ। ਹਾਂਜੀ।
ਤੇ ਕੱਲ ਕੀ ਹੋਇਆ ਕੀ ਸੀਗਾ?
ਬਸ ਸਰ, ਜਿਹੜੇ ਉਹ ਕਹਿੰਦੇ ਕਿ ਸਾਡੇ ਸਾਡੀ ਜਗ੍ਹਾ ਹੈਗੀ ਹੈ, ਉਹਨਾਂ ਨੇ ਆ ਕੇ ਤਾਲਾ ਤੋੜਾ ਸਾਡਾ, ਮੂਰਤੀਆਂ ਦਾ ਕਰਨ ਲੱਗੇ, ਚੱਕ ਕੇ ਬਾਹਰ ਸੁੱਟਣ ਲੱਗੇ।
ਮੂਰਤੀਆਂ ਚੱਕ ਕੇ ਬਾਹਰ ਤੋਂ ਵਿਸ਼ਾਲ ਜੀ ਆ ਗਏ।
ਇਧਰੋਂ ਭਾਜੀ ਆਏ, ਫਿਰ ਇਹਨਾਂ ਨੇ ਥੋੜਾ ਬਚਾਵ ਕੀਤਾ ਜਾ ਕੇ, ਤਬ ਜਾ ਕੇ ਫਿਰ ਉਹ ਧੱਕਾ ਸਤਾਈ ਕਰਨ ਲੱਗੇ ਸਾਡੇ ਨਾਲ।
ਉਹ ਬੰਦੇ ਜਿਨ੍ਹਾਂ ਨੇ ਮੂਰਤੀਆਂ ਨੂੰ ਸਿੱਧਾ ਹੱਥ ਪਾ ਲਿਆ ਸੀ?
ਹਾਂਜੀ ਬਿਲਕੁਲ ਜੀ, ਇਹ ਨਾ ਪਹਿਲਾਂ ਵੀ ਇਹ ਲੋਕ ਆਏ ਸੀਗੇ ਜੀ ਇੱਥੇ ਕਬਜ਼ਾ ਕਰਨ। ਪਹਿਲਾਂ ਵੀ ਕਈ ਹੋਰ ਵੀ ਬੰਦੇ ਆ ਚੁੱਕੇ ਨੇ ਜਿਹੜਾ ਇੱਥੇ ਕਬਜ਼ੇ ਦੀ ਨੀਅਤ ਨਾਲ ਆਏ ਨੇ। ਮਹੱਲੇ ਵਾਲਿਆਂ ਨੇ ਅਸੀਂ ਉਹਨਾਂ ਨੂੰ ਕਈ ਵਾਰੀ ਭਜਾਇਆ ਤੇ ਜਦੋਂ ਅਸੀਂ ਪਰੇਸ਼ਾਨ ਹੋ ਗਏ ਬਹੁਤ ਜ਼ਿਆਦਾ, ਅਸੀਂ ਕੋਰਟ ਦਾ ਦਰਵਾਜ਼ਾ ਖਟਖਟਾਇਆ। ਮਾਨਯੋਗ ਕੋਰਟ 'ਚ ਅਸੀਂ ਜਾ ਕੇ ਅਪੀਲ ਲਾਈ, ਉਹਨਾਂ ਵੱਲੋਂ ਸਾਨੂੰ ਸਟੇ ਵੀ ਦੇ ਦਿੱਤੀ ਗਈ। ਉਹ ਬੰਦੇ ਆਏ ਸੀਗੇ, ਪਹਿਲਾਂ ਵੀ ਇੱਕ ਵਾਰ ਆਏ ਸੀਗੇ, ਚਲੋ ਆਏ, ਲੜਾਈ ਝਗੜੇ ਵੀ ਹੋਏ, ਪਰਚੇ ਵੀ ਹੋਏ, ਸਭ ਕੁਝ ਹੋਇਆ।
ਤੇ ਉਦੋਂ ਚਲੇ ਗਏ। ਚਲੋ ਜਦੋਂ ਕੋਰਟ 'ਚ ਮੈਟਰ ਚੱਲ ਰਿਹਾ, ਉਹਨਾਂ ਨੇ ਸਾਡੇ ਖਿਲਾਫ ਕੀਤਾ ਹੋਇਆ ਸੀ, ਉਹਨਾਂ ਦੇ ਖਿਲਾਫ ਕੀਤਾ। ਜਦੋਂ ਕੋਰਟ 'ਚ ਮੈਟਰ ਚੱਲ ਰਿਹਾ ਉਹਨਾਂ ਦਾ, ਆ ਕੇ ਤਾਲੇ ਤੋੜ ਕੇ ਇੱਦਾਂ ਮੂਰਤੀਆਂ ਬਾਹਰ ਸਿੱਟਣ ਦਾ ਕੀ ਮਤਲਬ ਹੈ?
ਤੇ ਐਸਐਚਓ ਨੇ ਆ ਕੇ ਕਿੱਦਾਂ ਬਿਹੇਵੀਅਰ ਕੀਤਾ?
ਐਸਐਚ ਐਸਐਚਓ ਸਾਹਿਬ ਨੂੰ ਮੈਂ ਹੀ ਕਾਲ ਕੀਤੀ ਸੀ ਕਿ ਇੱਦਾਂ ਇੱਦਾਂ ਗੱਲ ਹੋ ਗਈ ਵੀ ਇੱਥੇ ਮਾਹੌਲ ਗਰਮ ਹੋ ਸਕਦਾ ਵੀ ਇੱਦਾਂ ਇੱਦਾਂ ਸਾਰਾ ਕੁਝ ਕਰ ਰਹੇ ਨੇ ਉਹ ਆ ਕੇ। ਐਸਐਚਓ ਸਾਹਿਬ ਆਏ ਤੇ ਉਹਨਾਂ ਨੇ ਪਹਿਲਾਂ ਤਾਂ ਆ ਕੇ ਜੀ ਜੋ ਉਹਨਾਂ ਨੇ ਦਬਕਾ ਮਾਰਿਆ ਜੀ, ਇੱਥੇ ਕੋਈ ਬੋਲਿਆ ਮੈਂ ਅੰਦਰ ਕਰ ਦੂੰ। ਮੈਂ ਕਿਹਾ ਅਸੀਂ ਕਰ ਦੋ ਜੀ, ਸਾਡੀਆਂ ਜਦੋਂ ਤਾਂ ਮੰਦਰ ਹੀ ਸੇਫ ਨਹੀਂ, ਸਾਨੂੰ ਵੀ ਤੁਸੀਂ ਅੰਦਰ ਕਰ ਦੋ, ਅਸੀਂ ਵੀ ਬਾਹਰ ਰਹਿ ਕੇ ਕੀ ਕਰਨਾ। ਫਿਰ ਐਸਐਚਓ ਸਾਹਿਬ ਬਾਅਦ ਵਿੱਚ ਚਲੋ ਉਹਨਾਂ ਨੇ ਸਮਝਾਇਆ, ਕਹਿੰਦੇ ਜੀ ਤੁਸੀਂ ਸਾਡੇ ਤੇ ਭਰੋਸਾ ਰੱਖੋ ਤੇ ਤੁਸੀਂ ਥਾਣੇ ਚੱਲੋ। ਜਦੋਂ ਅਸੀਂ ਥਾਣੇ ਜਾਣ ਲੱਗੇ, ਸਾਰਿਆਂ ਨੂੰ ਬਾਹਰ ਕੱਢ ਕੇ ਕਹਿੰਦੇ ਜੀ ਇਹਦੀ ਚਾਬੀ ਤਾਂ ਪੁਲਿਸ ਕੋਲ ਰਹੂਗੀ। ਪੁਲਿਸ ਕੋਲ ਕੀ ਅਧਿਕਾਰ ਹੈ ਜੀ ਮੰਦਰਾਂ ਦੀ ਚਾਬੀ ਰੱਖਣ ਦਾ? ਪੁਲਿਸ ਧਾਰਮਿਕ ਸਥਾਨਾਂ ਨੂੰ ਕਿੱਦਾਂ ਬੰਦ ਕਰ ਸਕਦੀ ਹੈ?
ਕਰ ਸਕਦੀ ਹੈ?
ਇੱਥੇ ਦੀ ਪੁਲਿਸ ਤਾਂ ਕੁਝ ਵੀ ਕਰ ਸਕਦੀ ਹੈ। ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਜੋ ਅੱਜ ਹਾਲਾਤ ਬਣੇ ਹੋਏ ਨੇ ਵੀ ਦੇਖੋ ਕਿਸ ਤਰ੍ਹਾਂ ਮੰਦਿਰ ਦੇ ਬਾਹਰ ਸਾਡੀਆਂ ਭੈਣਾਂ, ਸਾਡੇ ਭਰਾ ਖੜੇ ਨੇ ਔਰ ਕਿੰਨੇ ਕੁ ਪਰੇਸ਼ਾਨ ਨੇ, ਤੁਸੀਂ ਦੇਖ ਸਕਦੇ ਹੋ ਵੀ ਮੂਰਤੀਆਂ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਜਾਂਦੀ ਹੈ। ਕਮਾਲ ਦੀ ਗੱਲ ਹੈ। ਇੱਕ ਪਾਸੇ ਜੇ ਆਪਾਂ ਗੱਲ ਕਰੀਏ ਬਾਈ ਜਨਵਰੀ ਨੂੰ ਕਿੰਨਾ ਸੋਹਣਾ ਰੂਪ ਸੀ, ਇੱਕ ਤਿਉਹਾਰ ਦੇ ਰੂਪ ਦੇ ਵਿੱਚ ਮਨਾਇਆ ਗਿਆ। ਸਾਡੇ ਨਾਲ ਮੁਸਲਿਮ ਵੀਰ ਵੀ ਖੜੇ ਨੇ, ਸਿੱਖ ਵੀਰ ਵੀ ਖੜੇ ਨੇ ਔਰ ਸਾਰੇ ਜੇ ਆਪਾਂ ਕਹੀਏ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਸਾਰੇ ਲੋਕਾਂ ਨੇ ਉਸ ਚੀਜ਼ ਦਾ ਸਵਾਗਤ ਕੀਤਾ ਔਰ ਬਹੁਤ ਵਧੀਆ ਤਰੀਕੇ ਨਾਲ। ਜੇ ਆਪਾਂ ਰਾਜਨੀਤਿਕ ਪਾਰਟੀ ਦੀ ਗੱਲ ਕਰੀਏ ਨਾ ਵਿਸ਼ਾਲ ਜੀ, ਤੇ ਸਾਰੀ ਰਾਜਨੀਤਿਕ ਪਾਰਟੀ ਨੇ ਤਿਉਹਾਰ ਮਨਾਇਆ, ਲੇਕਿਨ ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ, Ludhiana ਗਣੇਸ਼ ਨਗਰ ਦੇ ਵਿੱਚ ਆ ਮੂਰਖਾਂ ਵੱਲੋਂ ਆ ਦੇਖੋ ਜੀ ਤਾਲਾ ਲਗਾ ਦਿੱਤਾ ਗਿਆ। ਕਮਾਲ ਦੀ ਗੱਲ ਹੈ ਯਾਰ। ਮੈਂ ਕਹਿੰਦਾ ਇਹਨਾਂ ਦੀ ਸੋਚ ਕੀ ਹੋਏਗੀ, ਇਹ ਕਿਉਂ ਇੱਕ ਵਿਸ਼ੇਸ਼ ਧਰਮ ਦੇ ਉੱਪਰ ਬਾਰ-ਬਾਰ ਅਤਿਆਚਾਰ ਕਰਦੇ ਆ? ਭਗਵਾਨ ਦਾ ਮੰਦਿਰ ਹੈ, ਕੁਛ ਤਾਂ ਡਰੋ। ਔਰ ਮਤਲਬ ਬੜੇ ਹੀ ਦੁਰਭਾਗੇ ਨਾਲ ਕਹਿਣਾ ਪੈ ਰਿਹਾ ਵੈ ਵੀ ਜਿਹੜੇ ਚੌਂਕੀ ਇੰਚਾਰਜ ਨੇ ਉਹ ਖੁਦ ਇੱਕ ਬ੍ਰਾਹਮਣ ਪਰਿਵਾਰ ਤੋਂ ਆਉਂਦੇ ਨੇ। ਯਾਰ ਥੋੜੀ ਜਿਹੀ ਤਾਂ ਸ਼ਰਮ ਕਰ ਲਓ। ਠੀਕ ਹੈ, ਤੁਹਾਨੂੰ ਗਵਰਨਮੈਂਟ ਤਨਖਾਹ ਦਿੰਦੀ ਹੈ, ਤੁਸੀਂ ਨੌਕਰੀ ਕਰਦੇ ਹੋ, ਅੱਛੀ ਗੱਲ ਹੈ, ਲੇਕਿਨ ਯਾਰ ਇਹ ਕੋਈ ਤਰੀਕਾ ਤਾਂ ਨਹੀਂ ਹੋਇਆ। ਵਿਸ਼ਾਲ ਜੀ ਦੱਸ ਰਹੇ ਨੇ ਵੀ ਕੋਰਟ ਦੇ ਵਿੱਚ ਆਰਡਰ ਹੈ, ਕੋਰਟ ਦੇ ਵਿੱਚੋਂ ਸਟੇ ਮਿਲੀ ਹੋਈ ਹੈ ਔਰ ਉਹਦੇ ਵਿੱਚ ਇਹ ਲਿਖਿਆ ਗਿਆ ਵੀ ਹੋਰ ਤੁਸੀਂ ਕੁਝ ਨਹੀਂ ਕਰ ਸਕਦੇ, ਲੇਕਿਨ ਰੋਜ਼ ਇੱਥੇ ਭਜਨ ਕੀਰਤਨ ਕਰੋ, ਕੋਈ ਦਿੱਕਤ ਨਹੀਂ ਹੈ। ਠੀਕ ਹੈ, ਕੋਈ ਨਵੀਆਂ ਮੂਰਤੀਆਂ ਸਥਾਪਿਤ ਨਹੀਂ ਹੋ ਸਕਦੀਆਂ, ਪ੍ਰਾਣ ਪ੍ਰਤਿਸ਼ਠਾ ਨਹੀਂ ਹੋ ਸਕਦੀ, ਅਸੀਂ ਕੋਰਟ ਦਾ ਇੰਤਜ਼ਾਰ ਕਰਾਂਗੇ। ਪਹਿਲਾਂ ਕੀਤਾ ਹੈ ਨਾ ਵਿਸ਼ਾਲ ਜੀ। ਦੇਖੋ ਹਿੰਦੂ ਕਦੇ ਧੱਕਾ ਨਹੀਂ ਕਰਦਾ, ਸਨਾਤਨੀ ਕਦੇ ਧੱਕਾ ਨਹੀਂ ਕਰਦਾ, ਜਦ ਤੱਕ ਕੋਰਟ ਦਾ ਆਰਡਰ ਨਹੀਂ ਆਇਆ ਉੱਥੇ ਮੰਦਿਰ ਦੀ ਉਸਾਰੀ ਨਹੀਂ ਨਾ ਸ਼ੁਰੂ ਕੀਤੀ।
ਇੱਥੇ ਵੀ ਨਹੀਂ ਮੰਦਰ ਦੀ ਉਸਾਰੀ ਸੀ, ਇੱਥੇ ਵੀ ਇੱਥੇ ਵੀ ਸਾਡੇ ਭਗਵਾਨ ਜਿਹੜੇ ਟੈਂਟ 'ਚ ਨੇ, ਉਹ ਟੈਂਟ ਤੱਕ ਫਾੜ ਦਿੱਤੇ ਗਏ ਕੱਲ।
ਜਦੋਂ ਇੱਥੇ ਵੀ ਇੱਥੇ ਵੀ ਅਸੀਂ ਅਸੀਂ ਇੱਥੇ ਵੀ ਆਹੀ ਸੋਚ ਕੇ ਬੈਠੇ ਹਾਂ ਵੀ ਸਾਡੇ ਹਾਂ ਮਤਲਬ ਸਾਡੇ ਭਗਵਾਨ ਜਿਹੜੇ ਹੈ ਸਮਝ ਤੋਂ ਬਾਹਰ ਹੈ ਵੀ ਭਾਰਤ ਦੇ ਵਿੱਚ ਸਾਨੂੰ ਮੰਦਰਾਂ ਵਾਸਤੇ ਲੜਨਾ ਪਵੇ ਤਾਂ ਬੜੀ। ਔਰ ਨਗਰ ਨਿਗਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਵੀ ਇਹ ਜਗ੍ਹਾ ਜਿਹੜੀ ਹੈ ਮੰਦਿਰ ਦੇ ਨਾਮ ਤੇ ਚੜੀ ਹੋਈ ਹੈ, ਪਤਾ ਨਹੀਂ ਐਸਾ ਕੀ ਹੈ। ਜਾਂ ਤਾਂ ਬਾਰ-ਬਾਰ ਬਾਰ-ਬਾਰ ਹਿੰਦੂਆਂ ਨੂੰ ਚੈੱਕ ਕੀਤਾ ਜਾਂਦਾ ਹੈ, ਕਦੇ ਜਿਹੜੇ ਆ ਗਊ ਮਾਤਾ ਦੇ ਬੱਚਿਆਂ ਦੇ ਅੰਗ ਮਿਲਦੇ ਆ ਈਡਬਲਯੂਐਸ ਕਲੋਨੀ ਦੇ ਵਿੱਚੋਂ, ਕਦੇ ਕੁਛ ਹੁੰਦਾ, ਕਦੇ ਕੁਛ ਹੁੰਦਾ, ਤੇ ਕਮਾਲ ਦੀ ਗੱਲ ਹੈ ਯਾਰ, ਹੱਦ ਹੈ।
ਐਸਐਚਓ ਦਾ ਵਤੀਰਾ ਸਹੀ ਨਹੀਂ ਸੀਗਾ। ਵਤੀਰੇ ਤੇ ਚਾਬੀ ਲੈ ਕੇ ਜਾਣ ਤੇ ਆ ਨਹੀਂ ਸੋਚਿਆ ਉਹਨਾਂ ਨੇ ਕਿ ਇੱਕ ਮੋਹਤਬਾਰ ਬੰਦੇ ਨੂੰ ਚਾਬੀ ਦਿੱਤੀ ਜਾਵੇ, ਕਿ ਧੱਕੇ ਨਾਲ ਚਾਬੀ ਲਿੱਤੀ?
ਦੇਖੋ ਜੀ, ਪਤਾ ਕੀ ਹੈ, ਪਹਿਲੀ ਗੱਲ ਤਾਂ ਐਸਐਚਓ ਸਾਹਿਬ ਦਾ ਚਾਬੀ ਲੈ ਜਾਣ ਦਾ ਕੋਈ ਮਤਲਬ ਹੀ ਨਹੀਂ ਸੀਗਾ। ਉਹਨਾਂ ਨੇ ਕਾਹਦੇ ਲਈ ਚਾਬੀ ਲੈ ਕੇ ਗਏ? ਦੇਖੋ ਜੀ, ਇੱਕ ਇੱਥੇ ਧਾਰਮਿਕ ਸਥਾਨ ਹੈ, ਇੱਥੇ ਪਾਠ ਪੂਜਾ ਹੋ ਰਹੀ ਆ, ਸਾਡੇ ਭਗਵਾਨ ਇੱਥੇ ਮੌਜੂਦ ਨੇ, ਰੋਜ਼ ਸਵੇਰੇ ਸ਼ਾਮੀ ਭੋਗ ਲੱਗਦਾ। ਹੁਣ ਉਹਨੂੰ ਭੋਗ ਕੌਣ ਲਗਾਏਗਾ? ਸਾਡੀਆਂ ਪਾਠ ਪੂਜਾਵਾਂ ਤੁਸੀਂ ਰੁਕਾ ਦਿੱਤੀਆਂ। ਦੇਖੋ ਜੀ, ਜੇ ਇਦਾਂ ਹੀ ਧੱਕਾ ਰਹੇਗਾ, ਅਸੀਂ ਤਾਂ ਹਾਈ ਕੋਰਟ ਤੱਕ ਜਾਵਾਂਗੇ ਤੇ ਬਕਾਇਦਾ ਇਹਨਾਂ ਦੇ ਨਾਮ ਨਾਲ ਰਿਟ ਪਾਵਾਂਗੇ। ਅਸੀਂ ਇਹ ਧੱਕਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਨੂੰ ਸਾਡੀ ਪਾਠ ਪੂਜਾ ਤੱਕ ਨਾ ਕੀਤੀ ਜਾਵੇ।
ਅਸੀਂ ਤਾਂ ਹੁਣ ਜਾ ਰਹੇ ਹਾਂ ਜੀ, ਅਸੀਂ ਚੌਂਕੀ ਦੇ ਬਾਹਰ ਬੈਠ ਕੇ ਪਾਠ ਪੂਜਾ ਕਰਾਂਗੇ। ਅਸੀਂ ਕਹਾਂਗੇ ਸਾਡੇ ਮੰਦਿਰ 'ਚ ਤਾਂ ਤੁਸੀਂ ਕਰਨ ਨਹੀਂ ਦੇਣੀ, ਅਸੀਂ ਚੌਂਕੀ ਦੇ ਬਾਹਰ ਹੀ ਕਰਾਂਗੇ।
ਲੇਕਿਨ ਸਾਢੇ ਪੰਜ ਸੌ ਸਾਲ ਲੱਗ ਗਏ ਸੀ ਰਾਮ ਮੰਦਰ ਨੂੰ। ਰਾਮ ਮੰਦਰ ਤੋਂ ਬਾਅਦ Ludhiana ਦਾ ਗਣੇਸ਼ ਨਗਰ ਗਲੀ ਨੰਬਰ ਅੱਠ ਦੇ ਵਿੱਚ ਮੰਦਿਰ ਹੈ, ਉਸ ਨੂੰ ਵੀ ਦੇਖੋ ਹੁਣ ਕਿੰਨੇ ਸਾਲ ਲੱਗਦੇ ਆ, ਲੇਕਿਨ ਪੁਲਿਸ ਚਾਬੀ ਲੈ ਗਈ। ਪਾਠ ਪੂਜਾ ਹੁੰਦੀ ਸੀਗੀ, ਉਹ ਵੀ ਬੰਦ ਹੋ ਗਈ। ਲੇਕਿਨ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਹੈਗੇ ਹੋ ਧਰਮ ਦਾ ਹਿੱਸਾ ਹੋ ਤੁਸੀਂ ਵੀ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਕਿ ਇਹ ਤਾਲੇ ਲਗਾਣੇ ਚ ਵਾਜਬ ਸੀਗੇ?
ਦੇਖੋ, ਜਿੱਦਾਂ ਵਿਸ਼ਾਲ ਜੀ ਦੱਸ ਰਹੇ ਆ ਕਿ ਜਿਹੜਾ ਐਸਐਚਓ ਸਾਹਿਬ ਨੇ ਤਾਲੇ ਲਾਏ ਤਾਂ ਸਿੱਧਾ ਜਿਹੜਾ ਧਰਮ ਨਾਲ ਇਹ ਤਾਂ ਆਹਾਤ ਕੀਤਾ ਗਿਆ, ਤੇ ਤਾਲੇ ਐਸਐਚਓ ਨੂੰ ਤਾਂ ਕੋਈ ਹੱਕ ਹੀ ਨਹੀਂ ਹੈਗਾ ਇੱਦਾਂ ਧਾਰਮਿਕ ਸਥਾਨ ਨੂੰ, ਕਿਉਂਕਿ ਲੋਕਾਂ ਦੀ ਆਸਥਾ ਜੁੜੀ ਆ, ਸਵੇਰੇ ਸ਼ਾਮ ਇੱਥੇ ਪਾਠ ਪੂਜਾ ਕਰਦੇ ਨੇ ਮਹੱਲੇ ਵਾਸੀ, ਇਲਾਕਾ ਵਾਸੀ, ਤੇ ਬਹੁਤ ਹੀ ਉਹਨੇ ਗਲਤ ਕੀਤਾ ਵਾ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਮੰਗ ਕਰਦੇ, ਐਸਐਚਓ ਪਹਿਲੀ ਗੱਲ ਤਾਲਾ ਲਾ ਹੀ ਨਹੀਂ ਸਕਦਾ ਧਾਰਮਿਕ ਸਥਾਨ ਤੇ, ਉਹਦੇ ਤੇ ਵੀ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਤਾਂ ਸ਼ਰੇਆਮ ਹੀ ਸਰਾਸਰ ਹਿੰਦੂ ਧਰਮ ਨਾਲ ਧੱਕਾ ਵਾ, ਸਨਾਤਨ ਧਰਮ ਨਾਲ ਧੱਕਾ ਹੋ ਰਿਹਾ ਵਾ। ਜਿਹੜਾ ਕਿ ਗਣੇਸ਼ ਨਗਰ ਦੇ ਵਿੱਚ ਜਿੱਦਾਂ ਕਿ ਮਹੱਲੇ ਇਲਾਕਾ ਨਿਵਾਸੀ ਦੱਸ ਰਹੇ, ਤੀਹ ਸਾਲ ਪੁਰਾਣਾ ਮੰਦਿਰ ਆ ਇਹ, ਤੀਹ ਸਾਲ ਪੁਰਾਣਾ ਮੰਦਿਰ ਆ ਤੇ ਲੋਕਾਂ ਦੀ ਆਸਥਾ ਇਹਦੇ ਨਾਲ ਜੁੜੀ ਹੋਈ ਆ, ਤੇ ਪਾਠ ਪੂਜਾ ਲਗਾਤਾਰ ਸਵੇਰੇ ਸ਼ਾਮ ਇਹ ਪਾਠ ਪੂਜਾ ਕਰਦੇ ਆ, ਤੇ ਐਸਐਚਓ ਸਾਹਿਬ ਜਿਹੜਾ ਕਿ ਇਹਨੂੰ ਤਾਲਾ ਲਾ ਕੇ ਗਏ ਆ, ਇਹ ਸਰਾਸਰ ਹੀ ਜਿਹੜਾ ਧਰਮ ਆ, ਧਰਮ ਨਾਲ ਵੀ ਧੱਕਾ ਵਾ ਤੇ ਲੋਕਾਂ ਦੀ ਭਾਵਨਾਵਾਂ ਨੂੰ ਆਹਤ ਕੀਤਾ ਗਿਆ ਵਾ ਇਹ।
ਲੇਕਿਨ ਜਦੋਂ ਮੂਰਤੀਆਂ ਵਿੱਚ ਹੈਗੀਆਂ ਤੇ ਐਸਐਚਓ ਦਾ ਇੰਨਾ ਜ਼ਮੀਰ ਨਹੀਂ ਸੀਗਾ ਕਿ ਐਸਐਚਓ ਸਾਹਿਬ, ਚਲੋ ਮੈਨੂੰ ਕਹਿਣਾ ਵਾਜਿਬ ਨਹੀਂ ਲੱਗਦਾ, ਕਿਉਂਕਿ ਮੈਨੂੰ ਆਪ ਲੱਗਦਾ ਕਿ ਧਾਰਮਿਕ ਭਾਵਨਾਵਾਂ ਕਿਤੇ ਨਾ ਕਿਤੇ ਪਹਿਲੇ ਹੁੰਦੀਆਂ ਨੇ ਕਿ ਕਿੱਥੇ ਰੱਬ ਦਾ ਆਸਥਾ ਦਾ ਪ੍ਰਤੀਕ ਹੈਗਾ, ਉਸ ਮੰਦਿਰ ਦੇ ਵਿੱਚ ਪੂਜਾ ਅਰਚਨਾ ਹੋਣੀ ਚਾਹੀਦੀ ਹੈ, ਮੂਰਤੀਆਂ ਪਈਆਂ ਨੇ, ਤਾਲਾ ਲਗਾ ਕੇ ਹੁਣ ਐਸਐਚਓ ਸਾਹਿਬ ਨੇ ਇੱਕ ਮੁਲਾਜ਼ਮ ਕਿਉਂ ਨਹੀਂ ਲਗਾਇਆ ਨਾਲ ਕਿ ਇੱਥੇ ਸਵੇਰੇ ਸ਼ਾਮ ਖੁੱਲੇ ਆਰਤੀ ਹੋ ਜਾਵੇ?
ਇਹ ਮੁਲਾਜ਼ਮ ਤਾਂ ਜੀ, ਜੇ ਆਪਾਂ ਪਿਛਲੇ ਕੁਝ ਸਾਲਾਂ ਦੀ ਗੱਲ ਵੀ ਕਰੀਏ ਨਾ, ਇੱਕ ਵਾਰ ਮੁਲਾਜ਼ਮ ਸਾਡੇ ਵਿਸ਼ਵਨਾਥ ਮੰਦਿਰ ਦੇ ਉੱਪਰ ਬੂਟ ਪਾ ਕੇ ਚੜ੍ਹ ਗਏ। ਇਹ ਤਾਂ ਇਹਨਾਂ ਨੂੰ ਕੋਈ ਮਤਲਬ ਨਹੀਂ ਜੀ ਧਰਮ ਤੱਕ, ਇਹਨਾਂ ਨੂੰ ਧਰਮ ਤੱਕ ਕੋਈ ਮਤਲਬ ਨਹੀਂ ਹੈ। ਅੱਛਾ, ਇਹ ਜੋ ਮਰਜ਼ੀ ਕਰੀ ਜਾਣ, ਜੇ ਸਾਡੇ ਲੋਕ ਆ ਕੇ ਜੇ ਸਾਡੇ ਲੋਕ ਆ ਕੇ ਇਹਨਾਂ ਨਾਲ ਗੱਲ ਵੀ ਕਰਦੇ ਆ ਨਾ ਜੀ, ਫਿਰ ਇਹ ਕਹਿੰਦੇ ਸਰਕਾਰੀ ਕੰਮ 'ਚ ਵਾਧਾ ਪਾਤਾ। ਇਹ ਸਾਡੇ ਧਰਮ 'ਚ ਵਾਧਾ ਪਾ ਦੇਣ ਤੇ ਜੇ ਅਸੀਂ ਇਹਨਾਂ ਨੂੰ ਟੋਕੀਏ ਫਿਰ ਸਰਕਾਰੀ ਕੰਮ 'ਚ ਵਾਧਾ ਹੈ। ਅਸੀਂ ਜਦੋਂ ਹੁਣ ਚੌਂਕੀ ਜਾਵਾਂਗੇ ਨਾ ਵਿਸ਼ਾਲ ਜੀ, ਉੱਥੇ ਕੈਮਰੇ ਨਿਕਲ ਜਾਣਗੇ ਪੁਲਿਸ ਵਾਲਿਆਂ ਦੇ। ਅੱਜ ਕੱਲ੍ਹ ਪੁਲਿਸ ਨੂੰ ਵੀਡੀਓ ਬਣਾਉਣ ਦਾ ਬਹੁਤ ਸ਼ੌਕ ਹੈ। ਮੈਂ ਉਹਨਾਂ ਪੁਲਿਸ ਵਾਲਿਆਂ ਨੂੰ ਕਹਿੰਦਾ ਕਿਤੇ ਸ਼ੂਟਿੰਗ ਸ਼ਾਟਿੰਗ 'ਚ ਹੀ ਆ ਜਾਓ, ਚੂੜੀਆਂ ਪਾ ਲਓ ਯਾਰ। ਬ੍ਰਾਹਮਣ ਹੋਵੇ ਮਤਲਬ ਚੌਂਕੀ ਇੰਚਾਰਜ, ਤੇ ਉਸ ਤੋਂ ਬਾਅਦ ਖੁਦ ਇਹੋ ਜਿਹਾ ਕੰਮ ਕਰਨਾ ਪੈ ਜੇ, ਡੁੱਬ ਕੇ ਮਰਨ ਵਾਲੀ ਗੱਲ ਹੈ।
ਨਹੀਂ ਕਹਿ ਰਹੇ ਕਿ ਐਸਐਚਓ ਨੇ ਜ਼ਿਆਦਾ ਧੱਕਾ ਕੀਤਾ, ਐਸਐਚਓ ਨੇ ਜ਼ਿਆਦਾ ਧੱਕਾ ਕੀਤਾ, ਚੌਂਕੀ ਇੰਚਾਰਜ ਬੈਠੇ ਸੀ।
ਦੇਖੋ, ਐਸਐਚਓ ਐਸਐਚਓ ਨੇ ਧੱਕਾ ਕੀਤਾ ਹੈ ਜਾਂ ਚੌਂਕੀ ਇੰਚਾਰਜ ਨੇ ਧੱਕਾ ਕੀਤਾ ਹੈ, ਕਿਹਨੇ ਕਰਵਾਇਆ ਕਿਹਨੇ ਨਹੀਂ ਕਰਵਾਇਆ ਉਹ ਪ੍ਰਮਾਤਮਾ ਜਾਣਦਾ ਹੈ। ਔਰ ਜਿਸ ਪ੍ਰਮਾਤਮਾ ਨੂੰ ਨਤਮਸਤਕ ਹੋ ਕੇ ਉਹਨਾਂ ਨੇ ਡਿਊਟੀ ਜੁਆਇਨ ਕੀਤੀ ਹੈ, ਉਹੀ ਪ੍ਰਮਾਤਮਾ ਉਹਨਾਂ ਨੂੰ ਜਿਹੜਾ ਅੱਜ ਸਬਕ ਵੀ ਸਿਖਾਏਗਾ। ਜੇ ਅੱਜ ਇੱਥੇ ਸਾਰੇ ਭਰਾ ਇਕੱਠੇ ਹੋਏ ਨੇ ਔਰ ਸਾਡੀਆਂ ਭੈਣਾਂ ਮਾਤਾਵਾਂ ਇੱਥੇ ਇਕੱਠੀਆਂ ਹੋਈਆਂ ਨੇ, ਤੇ ਉਹਨਾਂ ਦਾ ਅੰਤ ਆ ਚੁੱਕਾ ਹੈ। ਹੁਣ ਅੱਜ ਅਸੀਂ ਚੱਲੇ ਹਾਂ ਚੌਂਕੀ, ਪ੍ਰੋਟੈਸਟ ਕਰਾਂਗੇ ਉੱਥੇ, ਜੋ ਵੀ ਸਾਨੂੰ ਕਰਨਾ ਪਿਆ। ਇੱਥੇ ਤਾਲਾ ਵੀ ਖੁੱਲੇਗਾ। ਔਰ ਜੇ ਉਹਨਾਂ ਕੋਲ ਇੰਨੇ ਧੱਕਾ ਕਰ ਸਕਦੇ, ਇੰਨੀ ਕੁ ਪਾਵਰ ਹੈਗੀ ਹੈ ਵੀ ਉਹਨਾਂ ਨੇ ਆਪ ਹੀ ਕਲੰਦਰਾ ਦੇ ਦਿੱਤਾ, ਤੇ ਹੁਣ ਪਰਮਿਸ਼ਨ ਵੀ ਆਪ ਹੀ ਲਿਆ ਕੇ ਦੇਵੇ ਸਾਨੂੰ, ਉਹ ਪਰਮਿਸ਼ਨ ਵੀ ਆਪ ਹੀ ਲਿਆ ਕੇ ਦੇਵੇ ਸਾਨੂੰ ਮੰਦਿਰ ਬਣਾਉਣ ਦੀ।
ਕੋਰਟ ਵੱਲੋਂ ਕੋਈ ਜਿਹੜੇ ਕਲੰਦਰ ਹੈ ਇਹ ਕੋਰਟ ਤੋਂ, ਹਾਂ ਬਿਲਕੁਲ ਬਿਲਕੁਲ,
ਨਹੀਂ ਨਹੀਂ, ਮੂਰਤੀਆਂ ਰੱਖਾਂਗੇ ਵਿਸ਼ਾਲ ਜੀ, ਨਹੀਂ ਰੋਕਣਾ ਹੁਣ, ਹੁਣ ਨਹੀਂ ਰੋਕਣਾ। ਜੇ ਉਹ ਧੱਕਾ ਕਰ ਸਕਦੇ ਫਿਰ ਅਸੀਂ ਵੀ ਧੱਕਾ ਕਰ ਸਕਦੇ ਹਾਂ। ਜੇ ਉੱਥੇ ਜਾਨਾਂ ਗਈਆਂ ਨਾ ਰਾਮ ਮੰਦਿਰ ਦੇ ਵਿੱਚ, ਤੇ ਅਸੀਂ ਇੱਥੇ ਜਾਨ ਦੇਣ ਲਈ ਵੀ ਤਿਆਰ ਹਾਂ, ਕੋਈ ਗੱਲ ਨਹੀਂ। ਸ਼ਾਇਦ ਸਾਡੀ
ਇਹ ਕੋਰਟ ਤੋਂ ਉੱਤੇ ਹੋ ਗਿਆ ਐਸਐਚਓ, ਐਸਐਚਓ ਕੋਈ ਕੋਰਟ ਤੋਂ ਉੱਤੇ ਥੋੜੀ ਹੋ ਗਿਆ। ਕੋਰਟ ਦੇ ਸਾਡੇ ਕੋਲ ਬਕਾਇਦਾ ਬਕਾਇਦਾ
ਉਹ ਹੱਸਦੇ ਗਏ ਜੀ, ਉਹ ਹੱਸਦੇ ਗਏ, ਦੰਦ ਕੱਢਦੇ ਗਏ ਉੱਥੋਂ।
ਉਹ ਹੱਸਦੇ ਬੰਦੇ ਗਏ ਆ ਉੱਥੇ ਚੌਂਕੀ ਬੈਠੇ, ਜਿਹੜਾ ਪੰਡਤ ਆਇਆ ਸੀਗਾ, ਸੱਤ ਅੱਠ ਦਸ ਬੰਦੇ ਲੈ ਕੇ ਆਏ, ਪੰਜ ਛੇ ਜਨਾਨੀਆਂ ਸੀਗੀਆਂ ਨਾਲ ਉਹਦੇ ਨਾਲ, ਛੇ ਪੰਜ ਬੰਦੇ ਸੀਗੇ ਔਰ ਹੱਸਦੇ ਗਏ ਅੰਦਰ।
ਇਹੋ ਜਿਹੇ ਪੰਡਤਾਂ ਦਾ ਇਹੋ ਜਿਹੇ ਇਹੋ ਜਿਹੇ ਪੰਡਤਾਂ ਦਾ ਬਾਈਕਾਟ ਕਰੇਗਾ, ਇਹੋ ਜਿਹੇ ਪੰਡਤਾਂ ਦਾ ਬਾਈਕਾਟ ਕਰੇਗਾ ਹਿੰਦੂ ਸਮਾਜ, ਬਾਈਕਾਟ ਕਰੇਗਾ ਇਹੋ ਜਿਹੇ
ਔਰ ਐਚ ਐਸ ਓ ਔਰ ਦੂਜਿਆਂ ਨੂੰ ਦਬਕੇ ਮਾਰਦਾ ਜੀ, ਚਲੋ ਬਾਹਰ, ਚਲੋ ਬਾਹਰ, ਚਲੋ ਬਾਹਰ, ਆਮ
ਕੀ ਕੋਈ ਪ੍ਰੂਫ
ਪੰਡਤਾਂ ਦਾ।
ਸਾਡੇ ਬੰਦੇ ਨੂੰ।
ਨਹੀਂ, ਕੋਈ ਪ੍ਰੂਫ ਦਿਖਾਏ ਉਹਨਾਂ ਨੇ ਅਹ ਜਗ੍ਹਾ ਦੇ ਕੋਈ ਪ੍ਰੂਫ ਦਿਖਾ ਪਾਈ ਦੂਜੀ ਪਾਰਟੀ ਜਿਹੜੀ ਤੁਸੀਂ ਕਹਿ ਰਹੇ ਹੋ ਜਿਹੜੀ ਆਈ ਨਕ-
ਲਈ ਫਿਰਦੇ ਆ ਜੀ, ਉਹ ਨਕਲੀ ਕਾਗਜ਼ ਲਈ ਫਿਰਦੇ ਆ। ਉਹ ਸੰਤਨੀ ਕੋਲ ਜਿਹੜੇ ਇੱਥੇ ਜਗ੍ਹਾ ਮਹੱਲੇ ਨੇ, ਤਿੰਨ ਮਹੱਲਿਆਂ ਨੇ ਬਣਾ ਕੇ ਉਹਨੂੰ ਬਿਠਾ ਬੈਠਣ ਲਈ ਇਜਾਜ਼ਤ ਦਿੱਤੀ ਸੀ, ਨਾ ਕਿ ਵੇਚਣ ਲਈ, ਨਾ ਕਿਸੇ ਦੇ ਨਾਮ ਚੜਾਉਣ ਲਈ। ਤੇ ਇਹ ਕੱਲ ਇਹਨਾਂ ਨੇ ਮੂਰਤੀਆਂ ਸਾਡੀਆਂ ਦੀ ਬੇਅਦਬੀ ਕੀਤੀ, ਰਾਮ ਜੀ ਦੀ, ਠਾਕੁਰ ਜੀ ਦੀ ਮੂਰਤੀ ਦੀ ਬੇਅਦਬੀ ਕੀਤੀ ਤੇ ਮੌਕੇ ਦੇ ਬੱਚੇ ਆ ਗਏ, ਉਹਨਾਂ ਨੇ ਕੰਟਰੋਲ ਕੀਤਾ। ਤੇ ਸਾਡੇ ਧਰਮ ਦੇ ਖਿਲਾਫ ਇਹ ਪੰਡਤ ਕਾਹਦਾ ਹੋਇਆ? ਇਹ ਪੰਡਤ ਜਿਹੜਾ ਹੈ ਜਿਹਨੇ ਸਾਡੇ ਮੂਰਤੀਆਂ ਦੀ
ਕੋਈ ਵੀ ਜਦੋਂ ਕੋਈ ਵੀ ਵਿਸ਼ਾਲ ਜੀ, ਕੋਈ ਵੀ ਮੰਦਿਰ ਅਸੀਂ ਬਣਾਉਂਦੇ ਆ ਤੇ ਪ- ਪੰਡਤਾਂ ਨੂੰ ਅਸੀਂ ਪੂਜਦੇ ਆ ਤੇ ਪੰਡਤ ਬ੍ਰਾਹਮਣ ਜਿਹੜੇ ਆ ਬਿਠਾਏ ਜਾਂਦੇ ਆ, ਲੇਕਿਨ ਬ੍ਰਾਹਮਣ ਕਾਹਦੇ ਵਾਸਤੇ ਬਿਠਾਏ ਜਾਂਦੇ ਆ? ਬ੍ਰਾਹਮਣ ਪੂਜਾ ਪੂਜਾ ਪਾਠ ਪੂਜਾ ਪੱਧਤੀ ਦੱਸਣ ਵਾਸਤੇ ਬਿਠਾਏ ਜਾਂਦੇ ਆ। ਉਹਨਾਂ ਦਾ ਕਬਜ਼ਾ ਨਹੀਂ ਹੋ ਜਾਂਦਾ ਮੰਦਿਰ ਦੇ ਉੱਪਰ, ਕਿਸੇ ਦਾ ਵੀ ਕਬਜ਼ਾ ਨਹੀਂ ਹੁੰਦਾ ਮੰਦਿਰ ਦੇ ਉੱਪਰ। ਭਗਵਾਨਾਂ ਦਾ ਕਬਜ਼ਾ ਹੁੰਦਾ ਹੈ, ਮੂਰਤੀਆਂ ਦਾ ਕਬਜ਼ਾ ਹੁੰਦਾ ਹੈ, ਨਾ ਕਿ ਕਿਸੇ ਦਾ ਕੋਈ ਆ ਕੇ ਪੰਡਤ ਕਵੇ ਤੇ ਮੈਂ ਉੱਥੇ ਰਹਿਣਾ, ਬਿਲਕੁਲ ਨਹੀਂ। ਮੰਦਿਰ ਕਦੇ ਕਿਸੇ ਦਾ ਪ੍ਰਾਈਵੇਟ ਨਹੀਂ ਹੋ ਸਕਦਾ। ਜੇ ਉੱਥੇ ਬੈਠੇ ਸੀ ਤੇ ਉਹਨਾਂ ਨੂੰ ਧੰਨਵਾਦ ਕਰਨਾ ਚਾਹੀਦਾ ਹੈ। ਜਦੋਂ ਉਹਨਾਂ ਦੀ ਸੇਵਾ ਖਤਮ ਹੋਈ, ਉਹ ਚਲੇ ਗਏ। ਹੁਣ ਕੀ ਮਤਲਬ ਹੈ ਵੇਚਣ ਦਾ? ਧਾਰਮਿਕ ਸਥਾਨ ਜਿਹੜਾ ਵੇਚਣ ਦੀ।
ਇਹ ਵਿਕ ਨਹੀਂ ਸਕਦੀ ਕਿਸੇ ਕੀਮਤ ਤੇ ਵੀ, ਇਹ ਕਦੀ ਵੀ ਜਗ੍ਹਾ ਵੇਚਣ ਨਹੀਂ ਦੇਵਾਂਗੇ।
ਹਾਂਜੀ,
ਇਹ ਠਾਕੁਰ ਜੀ ਦੀ ਜਗ੍ਹਾ ਹੈ, ਰਾਧਾ ਰਾਣੀ, ਸ਼੍ਰੀ ਰਾਧਾ ਰਾਣੀ ਮੰਦਿਰ ਕਾਗਜ਼ਾਂ 'ਚ ਵੀ ਬੋਲ ਰਿਹਾ, ਕਾਗਜ਼ਾਂ 'ਚ ਵੀ ਬੋਲ ਰਿਹਾ।
ਮੇਰੀ ਅਲਮਾਰੀ ਪਈ ਹੈ, ਅਸੀਂ ਇੱਥੇ ਸੌਂਦੇ ਆ, ਸਾਡਾ ਮਕਾਨ ਹੈ ਇਹ। ਕਹਿੰਦੇ ਸਾਡਾ ਅਲਮਾਰੀਆਂ ਚੁੱਕ ਕੇ ਲੈ ਗਏ ਇੱਥੋਂ, ਸਾਡੇ ਬੈੱਡ ਵੇਚ ਦਿੱਤੇ ਇਹਨਾਂ ਨੇ ਜੀ। ਹਾਂਜੀ।
ਐਲੀਗੇਸ਼ਨ ਲਾ ਰਹੇ ਆ, ਝੂਠ ਐਲੀਗੇਸ਼ਨ, ਝੂਠ ਦੀ ਬੁਨਿਆ- ਬੁਨਿਆਦ ਨਹੀਂ ਹੁੰਦੀ। ਇੱਕ ਦਿਨ ਇਹ ਲੋਕ ਆਪੇ ਫਸ ਜਾਣਗੇ। ਅਸੀਂ ਸੱਚਾਈ ਤੇ ਖੜੇ ਆ, ਚਾਹੇ ਸਾਡੀ ਜਾਨ ਵੀ ਚੱਲ ਜਾਵੇ, ਮੰਦਰ ਅਸੀਂ ਵਿਕਣ ਨਹੀਂ ਦੇਵਾਂਗੇ। ਸਾਨੂੰ ਚਾਹੇ ਇੱਥੇ ਸ਼ਹੀਦ ਹੋਣਾ ਪੈ ਜਾਵੇ, ਅਸੀਂ ਸਾਰੇ ਸ਼ਹੀਦ ਹੋ ਜਾਵਾਂਗੇ, ਪਰ ਇਹ ਮੰਦਰ ਵਿਕਣ ਨਹੀਂ ਦੇਵਾਂਗੇ।
ਲੇਕਿਨ ਸਾਡੇ ਨਾਲ ਮੁਸਲਿਮ ਭਾਈ ਵੀ ਹੈ। ਯਾਰ ਆਖਿਰ ਧਰਮ ਨੂੰ ਕਿੱਥੇ ਜਾਇਆ ਜਾਵੇ, ਧਰਮ ਕਿੱਥੇ ਜਾਵੇ? ਉਹ ਉੱਥੇ ਵੀ ਜੰਗਾਂ ਕਰਾਤੀਆਂ, ਯੂਪੀ 'ਚ ਵੀ ਕਰਾਤੀਆਂ, ਹੁਣ ਇੱਥੇ ਵੀ ਹੋਣਗੀਆਂ।
ਨਹੀਂ ਭਾਈ, ਇਹ ਤਾਂ ਦੇਖੋ ਸਰਕਾਰ ਆਪਣੇ ਆਪਣੇ ਹਿਸਾਬ ਤੇ, ਅਗਰ ਜੇ ਅਗਰ ਮੰਦਰ ਹੈਗਾ ਤੇ ਗਲਤ ਗੱਲ ਆ। ਇੱਥੇ ਇੰਚਾਰਜ ਸਾਹਿਬ ਦਾ ਕੋਈ ਮਤਲਬ ਨਹੀਂ ਬਣਦਾ ਜਾਂ ਸੋਚੋ ਆਪਣੇ ਐਸ ਐਚ ਓ ਸਾਹਿਬ ਦਾ ਕੋਈ ਮਤਲਬ ਨਹੀਂ ਬਣਦਾ ਤਾਲਾ ਲਾਉਣ ਦਾ। ਆ ਕੇ ਇੱਥੇ ਉਹ ਸਾ ਦੋਨਾਂ ਹੀ ਪੱਖਾਂ ਦੀ ਗੱਲ ਸੁਣੀ ਜਾਵੇ। ਜੇ ਮੰਦਰ ਹੈਗਾ, ਅੰਦਰ ਮੰਦਰ ਰੱਖਿਆ ਹੈ ਤਾਂ ਮੰਦਰ ਬਣਾਉਣਾ ਚਾਹੀਦਾ। ਆਪਾਂ ਕਿਸੇ ਦੇ ਖਿਲਾਫ ਨਹੀਂ, ਜਾਂ ਫਿਰ ਮੈਂ ਮੁਸਲਿਮ ਧਰਮ 'ਚੋਂ ਹਾਂ, ਜੇ ਅਗਰ ਇੱਥੇ ਮੰਦਰ ਹੈਗਾ ਤਾਂ ਮੈਂ ਮੰਨਦਾ ਮੰਨਦਾ ਕਿ ਇੱਥੇ ਮੰਦਰ ਬਣਾਉਣਾ ਚਾਹੀਦਾ, ਬਸ ਇੰਨੀ ਗੱਲ ਹੈ ਮੇਰੀ।
ਬਿਲਕੁਲ, ਜਿਹੜਾ ਧਾਰਮਿਕ ਸਥਾਨ ਜਿਹੜਾ ਹੈਗਾ ਉੱਥੇ ਐਜ਼ it ਰਹਿਣਾ ਚਾਹੀਦਾ,
ਹਾਂ, ਰਹਿ ਜਾ ਰਹਿਣਾ ਚਾਹੀਦਾ ਬਿਲਕੁਲ ਜੀ।
ਧੱਕਾਸ਼ਾਹੀ ਨਹੀਂ ਕਰਨੀ ਚਾਹੀਦੀ।
ਕੋਈ ਧੱਕਾਸ਼ਾਹੀ ਨਹੀਂ ਕਰਨੀ ਚਾਹੀਦੀ। ਆ ਭਾਜੀ ਕੋਲ ਕਾਗਜ਼ ਵੀ ਹੈਗਾ, ਕਹਿੰਦੇ ਕਿ
ਲੇਕਿਨ ਤੁਹਾਨੂੰ ਦੱਸ ਦਈਏ, ਆਹ ਸਟੇ ਦੀ ਕਾਪੀ ਜਿਹੜੀ ਹੈਗੀ ਤੁਹਾਨੂੰ ਦਿਖਾ ਰਹੇ ਹਾਂ ਕਿ ਸਟੇ ਜਿਹੜੀ ਹੈ, ਸਟੇ ਦੀ ਕਾਪੀ ਦਿੱਤੀ ਹੋਈ ਹੈ, ਦਿਖਾਈ ਜਾ ਰਹੀ ਹੈ ਕਿ ਵਿਸ਼ਾਲ ਸਰਨੇ ਵੱਲੋਂ ਜਿਹੜੀ ਹੈ ਲਗਾਈ ਗਈ ਹੈ। ਲੇਕਿਨ ਵਿਸ਼ਾਲ, ਜਦੋਂ ਕਾਪੀ ਦਿਖਾਈ ਫਿਰ ਕੀ ਕਿਹਾ ਗਿਆ?
ਉਹ ਸਰ, ਉਹਨਾਂ ਨੂੰ ਕੁਝ ਪਤਾ ਹੀ ਨਹੀਂ ਜੀ। ਅਸੀਂ ਉਹਨਾਂ ਨੂੰ ਸਟੇ ਦਿਖਾ ਰਹੇ, ਕਹਿੰਦੇ ਸਟੇ ਦਾ ਕੋਈ ਮਤਲਬ ਨਹੀਂ ਜੀ। ਉਹਨਾਂ ਨੂੰ ਸਟੇ ਤੋਂ ਕੋਈ ਮਤਲਬ ਨਹੀਂ, ਕਹਿੰਦੇ ਇੱਥੇ ਲੜਾਈ ਝਗੜਾ ਹੋ ਸਕਦਾ, ਅਸੀਂ ਮੰਦਰ ਨੂੰ ਲੋਕ ਲਾਉਣ ਲੱਗੇ ਹਾਂ। ਸਾਨੂੰ ਜਿੱਥੇ ਤੱਕ ਉਮੀਦ ਹੈ ਜੀ, ਉਹ ਬੰਦੇ ਆਏ ਸੀ, ਉਹ ਪਹਿਲੇ ਹੀ ਥਾਣੇ ਜਾ ਕੇ ਆਏ ਸੀਗੇ। ਸਾਨੂੰ ਨਹੀਂ ਪਤਾ ਹੁਣ ਇਹ ਕੀ ਇਹਨਾਂ ਦੀ ਸਭ ਇਹਨਾਂ ਦੀ ਜੋ ਆ ਮਿਲੀ ਭੁਗਤ ਨਾ ਹੋਇਆ। ਦਸ ਮਿੰਟਾਂ 'ਚ ਪੁਲਿਸ ਆ ਜਾਂਦੀ ਹੈ ਇੱਥੇ। ਅੱਜ ਤੱਕ ਜੇ ਕੋਈ ਗੱਲ ਹੋ ਜਾਂਦੀ ਹੈ ਨਾ, ਕਿਤੇ ਕਤਲ ਵੀ ਹੋ ਜਾਏ, ਉੱਥੇ ਵੀ ਦੋ ਘੰਟੇ ਤੋਂ ਪਹਿਲਾਂ ਪੁਲਿਸ ਨਹੀਂ ਪਹੁੰਚਦੀ। ਇੱਥੇ ਦਸ ਮਿੰਟ 'ਚ ਪੁਲਿਸ ਆ ਜਾਂਦੀ ਆ ਤੇ ਪਹਿਲੇ ਹੀ ਆ ਕੇ ਸਾਨੂੰ ਕਹਿੰਦੇ ਸਾਰੇ ਬਾਹਰ ਨਿਕਲੋ। ਅਸੀਂ ਕਿਹਾ ਕਿਉਂ ਬਾਹਰ ਨਿਕਲੋ? ਕਹਿੰਦੇ ਜੀ ਸਾਡਾ ਤੁਹਾਡਾ ਨਾਮ ਲਿਖ ਰਿਹਾ, ਸਾਡੇ ਸਾਰੇ ਬੰਦਿਆਂ ਦਾ ਨਾਮ ਲਿਖ ਰਿਹਾ ਐਸਐਚਓ ਸਾਹਿਬ। ਜਿਹੜੇ ਬਾਹਰੋਂ ਬੰਦੇ ਆਏ ਆ, ਉਹਨਾਂ ਦਾ ਨਾਮ ਨਹੀਂ ਲਿਖ ਰਹੇ, ਮਹੱਲੇ ਵਾਲਿਆਂ ਦਾ ਨਾਮ ਲਿਖ ਰਹੇ। ਸਾਨੂੰ ਲੇਡੀਜ਼ ਨੂੰ, ਜੈਂਟਸ ਨੂੰ, ਸਭ ਨੂੰ ਡਰਾਇਆ ਜਾਂਦਾ।
ਪੈਸਾ ਤਾਂ ਚੱਲ ਹੀ ਰਿਹਾ ਔਰ ਪੈਸਾ ਤਾਂ ਚੱਲਦਾ ਹੀ ਰਹੇਗਾ, ਲੇਕਿਨ ਹੁਣ ਕੁਝ ਹੋਰ ਚਲਾਵਾਂਗੇ, ਹੁਣ ਕੁਝ ਹੋਰ ਚਲਾਵਾਂਗੇ। ਚੱਲੇ ਆ ਚੌਂਕੀ, ਆਓ ਜੀ ਚੱਲੀਏ।
ਹੁਣ ਜਨਕਪੁਰੀ ਚੌਂਕੀ ਦਾ ਘਿਰਾਓ ਜਿਹੜਾ ਹੁਣ ਕੀਤਾ ਜਾਊਗਾ।
ਚਲੋ।
ਤਸਵੀਰਾਂ ਦਿਖਾ ਰਹੇ ਹਾਂ ਕਿ ਜਨਕਪੁਰੀ ਚੌਂਕੀ ਦੇ ਬਾਹਰ ਜਿਹੜਾ ਹੁਣ ਘਿਰਾਓ ਕਰਕੇ ਜਾਇਆ ਜਾਊਗਾ। ਉਸ ਤੋਂ ਬਾਅਦ ਜਨਕਪੁਰੀ ਚੌਂਕੀ ਜਿਹੜੀ ਹੈਗੀ ਹੈ, ਉੱਥੇ ਬਾਹਰ ਘਿਰਾਓ ਜਿਹੜਾ ਕੀਤਾ ਜਾਊਗਾ। ਘਿਰਾਓ ਇਸ ਕਰਕੇ ਕੀਤਾ ਜਾਊਗਾ ਕਿ ਇੱਕ ਮੰਦਿਰ ਜਿਹੜਾ ਗਣੇਸ਼ ਨਗਰ ਦੇ ਵਿੱਚ ਅੱਠ ਨੰਬਰ ਗਲੀ ਦੇ ਵਿੱਚ ਸੀਗਾ, ਕਿ ਉਹ ਜਿਹੜਾ ਹੈਗਾ ਐਸਐਚਓ ਵੱਲੋਂ ਤਾਲਾ ਲਗਾ ਦਿੱਤਾ ਗਿਆ। ਇਹਨਾਂ ਦਾ ਕਹਿਣਾ ਵਾ ਕਿ ਹੁਣ ਧੱਕਾਸ਼ਾਹੀ ਜਿਹੜੀ ਹੈ ਬਰਦਾਸ਼ਤ ਨਹੀਂ ਕੀਤੀ ਜਾਊਗੀ। ਹੁਣ ਦੇਖਦੇ ਹਾਂ ਕਿ ਆਖਿਰ ਕਾਰਵਾਈ ਕੀਤੀ ਜਾਂਦੀ ਕਿ ਨਹੀਂ ਕੀਤੀ ਜਾਂਦੀ। ਜਨਕਪੁਰੀ ਚੌਂਕੀ ਦੇ ਬਾਹਰ ਧਰਨਾ ਪ੍ਰਦਰਸ਼ਨ ਲਗਾਉਣ ਵਾਸਤੇ ਜਿਹੜੇ ਸੰਗਠਨ ਜਿਹੜੇ ਹੈਗੇ ਨੇ ਉਹ ਜਾ ਰਹੇ ਨੇ, ਹਿੰਦੂ ਸੰਗਠਨ ਜਾ ਰਹੇ ਨੇ। ਹੁਣ ਦੇਖਦੇ ਹਾਂ ਕਿ ਕਾਰਵਾਈ ਐਸਐਚਓ ਕੀ ਕਰਦੇ ਨੇ, ਕਿ ਜਿਹੜੀ ਚਾਬੀ ਜਿਹੜੀ ਲਿੱਤੀ ਗਈ ਹੈ, ਕਿ ਉਹ ਚਾਬੀ ਜਿਹੜੀ ਹੈ ਹੁਣ ਐਸਐਚਓ ਜਿਹੜੇ ਨੇ ਵਾਪਸ ਦਿੰਦੇ ਆ ਕਿ ਨਹੀਂ ਦਿੰਦੇ ਨੇ।
जी, मामला क्या था मैम, थोड़ा सा यही पूछना था मैम।
हाँ जी, ये ना बेसिकली यहाँ पे एक ये प्लॉट नंबर में ओनरशिप इशू है, ओनरशिप डिस्प्यूट है।
जी मैम।
तो एक पार्टी कहती है कि ये उनकी अ, उनके नाम पे है ये प्रॉपर्टी, बाकी दो दूसरी पार्टी कहती है कि यहाँ पे मंदिर हुआ करता था।
जी।
तो इसका जो मैटर है that is pending before the court, court में एडजुडिकेशन इनकी चल रही है, तो उसी से रिलेटेड इशू था।
जी। जी।
I think अब तो पीसफुल है मैटर, दोनों पार्टीज को बता दिया गया है कि भाई आपका मैटर जब कोर्ट में पेंडिंग है तो आगे उधर उधर ही परस्यू हो।
लेकिन मैम, यहाँ पे ना एक जो फर्स्ट पार्टी थी जो कह रहे थे कि मंदिर यहाँ पे था, वो आज जनकपुरी चौकी के बाहर उन्होंने प्रोटेस्ट किया था, प्रोटेस्ट किया था, प्रोटेस्ट किया था, धरना लगाया था।
हाँ जी, क्या किया था? हाँ हाँ
जो प्रोटेस्ट किया उन्होंने उन्होंने ये भी आरोप लगाया कि कल एसएचओ जो आए थे उन्होंने चाबी ले ली थी मंदिर की। वो कह रहे थे कि मंदिर की चाबी नहीं देंगे, तो उन्होंने ये भी कहा कि हम आरती कैसे करेंगे। तो अभी जो बैठे थे अभी हाफ आवर में ये मतलब खत्म हो गया था धरना, तो एसएचओ साहब के साथ जी क्या बात हुई, तो चाबी एसएचओ ने चाबी एसएचओ साहब ले गए थे।
हाँ हाँ। अच्छा जी, नहीं, मेरे नॉलेज में तो ये बात नहीं है। बाकी मैं एस एच ओ साहब को बोलती हूँ कि आपसे एक बार बात कर लें, वो अपना पक्ष आपको क्लैरिफाई कर देंगे, है ना?
जी मैम, जी मैम,
हाँ जी, अदरवाइज ये मोटा मोटी जो इशू है वो ये है आपकी नॉलेज के लिए।
जी
बाकी मैं एस एच ओ साहब से आप बात कर लीजिएगा, ठीक है जी?
ठीक है मैम, बहुत बहुत शुक्रिया मैम, thank you.
हाँ जी जी।